ਅੱਗੇ ਚਾਰ ਬਾਲਾਂ ਚਾਰ ਛੱਕੇ ਐ। ਲਓ ਇਧਰਲੇ ਪਾਸੇ ਪਹਿਲਾਂ ਵੱਜ ਗਿਆ।
ਲਓ, ਲਗਭਗ ਮੈਚ।
ਜਿਹੜੇ ਕਦੇ ਪੈਂਦੀ ਆ ਬਾਲਾਂ ਦਾ ਸਾਹਮਣਾ ਕਰਨਾ ਹੈ, ਬਾਲ ਪੈਂਦੀ ਹੈ, ਪਰ ਜੇ ਪਹਿਲਾਂ ਸਾਹਮਣੇ
ਇਹ ਕ੍ਰਿਕਟ ਦੇ ਵਿੱਚ ਬੜਾ ਕੁਝ ਹੁੰਦਾ ਹੈ। ਇਧਰਲੇ ਪਾਸੇ ਪੈ ਗਈ ਬਾਲ ਮੇਰੇ ਵੀਰਿਓ। ਇਹ ਸਾਹਮਣੇ ਕੋਸ਼ਿਸ਼ ਤਾਂ ਕੀਤੀ ਹੈ ਸਾਹਿਲ ਹੋਣੀਂ। ਸਾਹਿਲ ਆ ਜਾ ਵੀਰੇ, ਵੀਰੇ ਕੱਲ੍ਹ ਦਾ ਮਾਨ ਸਨਮਾਨ ਆ ਜਾ ਵੀਰੇ। ਪ੍ਰਦੀਪ ਬਾਈ। ਸਾਹਿਲ, ਇੱਥੇ ਥੱਲੇ ਕਰਨਾ। ਪਾਸੇ ਕਹਿੰਦੇ ਵੱਡਾ ਸਨਮਾਨ ਕੀਤਾ ਜਾ ਰਿਹਾ ਸਾਹਿਲ ਦਾ। ਇੱਕ ਤਾੜੀ। ਬਾਈ ਬਹੁਤ ਤਗੜਾ। ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ। ਓਏ ਆਪਣੇ ਵੀ
ਗੱਲਾਂ ਟਿਕਾਣੇ ਲੱਗਣਗੀਆਂ, ਪਰ ਇਧਰਲੇ ਪਾਸੇ ਬਾਲ ਪਹਿਲੀ ਮੁੰਡੇ ਨੇ। ਪਿੰਡ ਵਾਲੇ ਕਿੱਲੇ ਮਾਰਦੇ ਆਏ।
ਬੱਲੇ ਬੱਲੇ ਵੀ ਅਜੇ ਤੇਰਾ
ਸਾਹਮਣੇ ਬਾਲ ਪਾਲੀ ਮੁੰਡਾ ਕਹਿੰਦੇ।
ਮਹੱਲਾ ਬਘਿਆੜਪੁਰ ਬਬਰੀਕ ਨਗਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਕ੍ਰਿਕਟ ਦੇ ਮੈਚ ਹੋ ਰਹੇ ਨੇ। ਜੀ ਹਾਂ, ਨਸ਼ਾ ਛੱਡ ਕੇ ਜਿਹੜੇ ਨੌਜਵਾਨ ਨੇ ਕ੍ਰਿਕਟ ਦੇ ਮੈਚ ਖੇਡ ਰਹੇ ਨੇ। ਸਮਾਜ ਸੇਵਕ ਪ੍ਰਦੀਪ ਸ਼ੇਰਪੁਰੀ ਸਾਡੇ ਨਾਲ ਨੇ, ਰਾਣਾ ਟਰੈਵਲ ਨਾਲ ਨੇ, ਸਰਪੰਚ ਸਾਹਿਬ ਨੇ, ਹੋਰ ਸੰਗਤ ਸਾਰੀ ਨਾਲ ਮੌਜੂਦ ਆ। ਗੱਲਬਾਤ ਕਰ ਲੈਂਦੇ ਆ। ਸਰ, ਅੱਜ ਇੱਕ ਵਧੀਆ ਉਪਰਾਲਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਸਾਡਾ ਮੁਹੱਲਾ ਬਬਰੀਕ ਨਗਰ, ਉੱਥੇ ਅੱਜ ਜਿਹੜੇ ਕ੍ਰਿਕਟ ਦਾ ਮੈਚ ਹੋ ਰਿਹਾ ਵਾ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੇ ਇਲਾਕਾ ਵਾਸੀਆਂ ਵੱਲੋਂ ਇੱਕ ਇਹੋ ਜਿਹੀ ਕਹਿ ਲਓ ਮਿਸਾਲ ਪੈਦਾ ਕੀਤੀ ਗਈ ਆ ਕਿ ਜਿਹਦਾ ਲਾਗੇ 10-12 ਪਿੰਡ ਜਿੰਨੇ ਸਾਡੇ ਏਰੀਏ ਦੇ ਲੱਗਦੇ ਆ, ਸਾਰੇ ਇੱਥੇ ਪੂਰੇ ਹੁੰਮ ਹੁਮਾ ਕੇ ਮੈਚ ਦੇਖਣ ਨੂੰ ਪਹੁੰਚੇ ਆ।
ਛੱਕੇ ਵੀ ਬਹੁਤ ਲੱਗੇ ਜੀ, ਦੇਖੇ ਆ ਕਿੱਦਾਂ ਠਾ ਠਾ ਮਾਰੇ ਆ ਜੀ।
ਬਿਲਕੁਲ, ਸਿਲੈਕਟਡ ਟੀਮਾਂ ਆਈਆਂ ਸੀਗੀਆਂ ਜੀ। ਤੇ ਪਿੰਡ ਪੱਧਰ ਨਰੋਲ ਸੀਗਾ ਤੇ ਇਹ ਤੋਂ ਪਤਾ ਲੱਗਦਾ ਵੀ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਵੀ ਚੱਲ ਰਹੀ ਆ, ਉਹਦੇ ਵਿੱਚ ਵੀ ਇਹਦਾ ਅਸੀਂ ਇੱਕ ਤਰ੍ਹਾਂ ਥੋੜ੍ਹਾ ਸਹਿਯੋਗ ਪਵਾਇਆ ਤੇ ਬਹੁਤ ਸੋਹਣਾ ਸਾਰੇ ਪਲੇਅਰਾਂ ਨੇ ਆਪੋ ਆਪਣਾ ਇੱਥੇ ਪਾਰਟੀਸਪੇਸ਼ਨ ਕੀਤਾ।
ਕਿੰਨੀਆਂ ਕੁ ਟੀਮਾਂ ਆਈਆਂ ਸਰ ਇੱਥੇ?
ਇੱਥੇ ਟੋਟਲ 16 ਟੀਮਾਂ ਹੀ ਸੱਦੀਆਂ ਗਈਆਂ ਸੀਗੀਆਂ।
16 ਟੀਮਾਂ।
ਜਿਹੜੀਆਂ ਆਪਣੇ ਪੰਜਾਬ ਦੀਆਂ ਬੈਸਟ 16 ਟੀਮਾਂ ਸੀਗੀਆਂ ਨਰੋਲ ਪਿੰਡ ਪੱਧਰ ਦੀਆਂ, ਉਹ ਇੱਥੇ ਸੱਦੀਆਂ ਗਈਆਂ ਸੀਗੀਆਂ ਜੀ।
ਇਸ ਤੋਂ ਇਲਾਵਾ ਹੁਣ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਨਸ਼ੇ ਨੂੰ ਛੱਡ ਕੇ ਇੱਧਰ ਇੱਕ ਵਧੀਆ ਉਪਰਾਲਾ ਕਰ ਰਹੇ ਨੇ, ਕ੍ਰਿਕਟ ਖੇਡ ਰਹੇ ਨੇ ਔਰ ਉਹਨਾਂ ਨੂੰ ਇਨਾਮ ਵੀ ਸਪੈਸ਼ਲ ਦਿੱਤੇ ਜਾ ਰਹੇ।
ਜੀ ਬਿਲਕੁਲ, ਆਪਾਂ ਦੇਖਿਆ ਕਿ ਕਬੱਡੀ ਤੇ ਕੁਸ਼ਤੀ, ਇਹਨਾਂ ਦੋ ਗੇਮਾਂ ਵਿੱਚ ਹੀ ਇਨਾਮ ਵੱਡੇ ਰੱਖੇ ਜਾਂਦੇ ਆ। ਕ੍ਰਿਕਟ ਹੋਇਆ, ਹਾਕੀ ਹੋਇਆ, ਬੈਡਮਿੰਟਨ ਹੋਇਆ, ਇਹ ਥੋੜ੍ਹਾ ਕਰੇਜ਼ ਘੱਟ ਵਾ, ਪਰ ਬੱਚਿਆਂ 'ਚ, ਖੇਡਣ ਵਾਲੇ ਖਿਡਾਰੀਆਂ 'ਚ ਕਰੇਜ਼ ਪੂਰਾ ਵਾ। ਸੋ ਮੈਂ ਜਿੱਦਾਂ ਇੱਥੇ ਸਾਡੇ ਵੀਰਾਂ ਨੇ ਸਾਨੂੰ ਸਾਰਿਆਂ ਨੇ ਰਲ ਕੇ ਸਪਾਂਸਰ ਨੇ, ਦਰਗਾਬਾਦੋਂ ਸਰਪੰਚ ਸਾਹਿਬ, ਬਰਗਰ ਸ਼ਰਗਰ ਵਾਲਿਆਂ ਨੇ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਸਾਰਿਆਂ ਨੇ ਸਾਨੂੰ ਥੋੜ੍ਹਾ ਥੋੜ੍ਹਾ ਸਪਾਂਸਰ ਕੀਤਾ ਤੇ ਸਾਡਾ ਟੂਰਨਾਮੈਂਟ ਇੰਨਾ ਸੋਹਣਾ ਹੋਇਆ। ਸੋ ਇਸੇ ਤਰ੍ਹਾਂ ਹੀ ਜਿਵੇਂ ਕਬੱਡੀ, ਕੁਸ਼ਤੀ ਨੂੰ ਆਪਾਂ ਇੰਨਾ ਪ੍ਰਮੋਟ ਕਰਦੇ ਹਾਂ, ਕ੍ਰਿਕਟ, ਹਾਕੀ, ਬੈਡਮਿੰਟਨ ਤੇ ਫੁੱਟਬਾਲ, ਇਹ ਚਾਰ ਜਿਹੜੀਆਂ ਗੇਮਾਂ ਵਾ, ਇਹਨਾਂ ਨੂੰ ਵੀ ਵਧੀਆ ਸਪਾਂਸਰ ਮਿਲ ਜਾਣ ਤਾਂ ਆਪਣੇ ਪੰਜਾਬ ਦੀ ਨੁਹਾਰ ਬਹੁਤ ਵਧੀਆ ਹੋ ਸਕਦੀ ਹੈ।
ਰਾਣਾ ਟਰੈਵਲ ਨਾਲ ਮੌਜੂਦ ਨੇ। ਸਰ, ਅੱਜ ਕ੍ਰਿਕਟ ਮੈਚ ਹੋ ਰਿਹਾ ਵਾ।
ਹਾਂਜੀ।
ਬੜੇ ਉਤਸ਼ਾਹ ਦੇ ਨਾਲ ਤੁਸੀਂ ਵੀ ਆਨੰਦ ਮਾਣ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਭਾਜੀ, ਅਸੀਂ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ, ਪ੍ਰਧਾਨ ਪ੍ਰਦੀਪ ਸ਼ੇਰਪੁਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਇਹੋ ਜਿਹੇ ਉਪਰਾਲਿਆਂ ਦੇ ਨਾਲ, ਖੇਡਾਂ ਦੇ ਨਾਲ ਨੌਜਵਾਨ ਪੀੜ੍ਹੀ ਜੋ ਅੱਜ ਕੱਲ੍ਹ ਨਸ਼ੇ ਦੇ ਵਿੱਚ ਜਾ ਰਹੀ ਸੀ, ਉਹਨਾਂ ਨੂੰ ਬਹੁਤ ਵਧੀਆ ਆਪਾਂ ਤਰੀਕੇ ਨਾਲ ਬਾਹਰ ਕੱਢ ਰਹੇ ਹਾਂ। ਮੁਬਾਰਕਾਂ ਦਿੰਦੇ ਸਾਰਿਆਂ ਨੂੰ ਆਪਣੇ ਵੱਲੋਂ।
ਬਹੁਤ ਬਹੁਤ ਸ਼ੁਕਰੀਆ ਜੀ। ਸਰਪੰਚ ਸਾਹਿਬ, ਸਰਪੰਚ ਸਾਹਿਬ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੀਆਂ ਟੀਮਾਂ ਨੂੰ।
ਸਰ।
ਰਾਜਵਿੰਦਰ ਸਿੰਘ ਦਰਗਾਬਾਦ ਸਰਪੰਚ।
ਜੀ, ਕੀ ਕਹਿਣਾ ਚਾਹੋਗੇ ਜੀ?
ਬਹੁਤ ਬਹੁਤ ਵਧਾਈਆਂ ਜੀ ਬੱਚਿਆਂ ਨੂੰ, ਬਹੁਤ ਵਧੀਆ ਖੇਡਦੇ ਆ, ਮਜ਼ਾ ਆ ਗਿਆ ਦੇਖ ਕੇ ਅੱਜ।
ਮਜ਼ਾ।
Thank you.
ਕੀ ਨਾਂ ਸਰ ਤੁਹਾਡਾ?
ਮੈਂ ਜੀ ਸੁਖਦੇਵ ਸਿੰਘ, ਸਰਪੰਚ ਮਾਦੜੀ ਤੋਂ ਜੀ। ਸੋ ਅੱਜ ਬਹੁਤ ਵਧੀਆ ਉਪਰਾਲਾ ਭਾਜੀ ਉਹਨਾਂ ਨੇ ਕੀਤਾ ਆ ਕ੍ਰਿਕਟ ਦਾ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ, ਕਿ ਚਲੋ ਬਾਬਾ ਇੱਦਾਂ ਹੀ ਮੈਚ ਹੁੰਦੇ ਰਹਿਣ, ਨੌਜਵਾਨ ਖੇਡਾਂ ਨਾਲ ਜੁੜੀ ਰਹੇ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਬਬਰੀਕ ਨਗਰ ਬਘਿਆੜਪੁਰਾ ਤੋਂ ਦਿਖਾ ਰਹੇ ਸੀ, ਜਿੱਥੇ ਕਿ ਕ੍ਰਿਕਟ ਦੇ ਮੈਚ ਹੋ ਰਹੇ ਨੇ ਔਰ ਬਹੁਤ ਸਾਰੇ ਲੋਕ ਇੱਥੇ ਕ੍ਰਿਕਟ ਦਾ ਆਨੰਦ ਮਾਣ ਰਹੇ ਨੇ। ਇੱਥੇ ਬਹੁਤ ਸਾਰੀ, ਜਿਵੇਂ ਦੱਸਿਆ ਕਿ ਕਾਫੀ ਟੀਮਾਂ ਆਈਆਂ ਨੇ ਔਰ ਕਾਫੀ ਪ੍ਰਾਈਜ਼ ਰੱਖੇ ਗਏ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, ਬਬਰੀਕ ਨਗਰ ਬਘਿਆੜਪੁਰ ਤੋਂ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।